ਦੇਖ ਰਹੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ Atma Park ਚੌਂਕੀ ਦੇ ਵਿੱਚ ਆਇਆ ਹਾਂ, ਜਿੱਥੇ ਕਿ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਨੌ ਮੋਟਰਸਾਈਕਲ ਬਰਾਮਦ ਕੀਤੀ ਹੈ ਪੁਲਿਸ ਨੇ। ਤੁਸੀਂ ਦੇਖ ਸਕਦੇ ਹੋ ਇਹ ਮੋਟਰਸਾਈਕਲ ਹੈਗੇ ਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਮੋਟਰਸਾਈਕਲ ਦਿਖਾ ਦੇ। ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਨੌ ਮੋਟਰਸਾਈਕਲ ਬਰਾਮਦ।
ਰੋਲ ਜੀ, ਰੋਲ।
ਹਾਂਜੀ ਸਰ, ਕੀ ਮਾਮਲਾ ਕੀ ਹੈਗਾ ਜਿਹੜੇ ਸਨੈਚਰ ਫੜੇ ਆ, ਕੀ ਮੈਟਰ ਹੈ ਜਿਹੜਾ ਬਾਈਕ ਫੜੇ ਆ?
ਇਹ ਜੀ ਮਾਣਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਜਿਹੜਾ ਮਾਡਲ ਟਾਊਨ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੀ ਨਾਕਾ ਨਾਕਾਬੰਦੀ ਕੀਤੀ ਜਾਂਦੀ ਹੈ, ਜੋ ਨਾਕਾਬੰਦੀ ਦੇ ਦੌਰਾਨ ਜਿਹੜਾ ਇੱਕ ਵਿਅਕਤੀ ਅਸੀਂ ਜਿਹੜਾ ਫੜਿਆ ਸੀਗਾ ਚੋਰੀ ਦੀ ਬਾਈਕ ਨਾਲ, ਤੇ ਉਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਤੇਤੀ ਦਰਜ ਕੀਤਾ ਸੀਗਾ ਤੇ ਬੱਤੀ ਬਟਾ ਚੌਵੀ ਨੰਬਰ ਦਰਜ ਰਜਿਸਟਰ ਕੀਤਾ ਸੀਗਾ। ਤੇ ਉਸੇ ਬਿਹਾਫ ਦੇ ਉੱਤੇ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਿਆ ਕਿ ਉਹ ਧੂਰੀ ਦਾ ਰਹਿਣ ਵਾਲਾ ਹੈ ਮੁੰਡਾ, ਨਾਮ ਜਿਹੜਾ ਉਹਦਾ ਸੀਗਾ ਗੁਰਦਰਸ਼ਨ ਸਿੰਘ। ਤੇ ਫਿਰ ਉਸ ਤੋਂ ਜਿਹੜਾ ਉਹਦੀ ਹਿਸਟਰੀ ਜਿਹੜੀ ਆਪਾਂ ਚੈੱਕ ਕੀਤੀ, ਉਹਦੇ ਪਹਿਲਾਂ ਵੀ ਜਿਹੜੇ ਚੋਰੀ ਦੇ ਮੁਕੱਦਮੇ ਛੇ ਚੋਰੀ ਦੇ ਤੇ ਹੋਰ ਧਾਰਾਵਾਂ ਦੇ ਤਹਿਤ ਤੇ ਮੁਕੱਦਮੇ ਉਹਦੇ ਤੇ ਦਰਜ ਸੀਗੇ। ਤੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਕਰਕੇ ਅਸੀਂ ਹੋਰ ਇੱਕ ਮੁੰਡਾ ਜਿਹੜਾ ਉਹ ਉਹ ਇਕੱਠੇ ਉੱਥੋਂ ਧੂਰੀ ਤੋਂ ਉਰੇ ਵਾਇਆ ਟ੍ਰੇਨ ਆਉਂਦੇ ਸੀਗੇ ਤੇ ਇੱਥੋਂ ਲੁਧਿਆਣੇ ਦੇ ਵਿੱਚ ਕੋਈ ਨਾ ਕੋਈ ਵਾਰਦਾਤ ਕਰਕੇ, ਕੋਈ ਨਾ ਕੋਈ ਮੋਟਰਸਾਈਕਲ ਚੋਰੀ ਕਰਕੇ ਇੱਥੋਂ ਦੋਨੋਂ ਜਣੇ ਚਲੇ ਜਾਂਦੇ ਸੀਗੇ।
ਸਰ, ਕਿੰਨੇ ਮੋਟਰਸਾਈਕਲ ਬਰਾਮਦ?
ਤੇ ਅਸੀਂ ਉਹ ਜਿਹੜਾ ਹੈਗਾ ਲੜਕਾ, ਦੂਜਾ ਲੜਕਾ ਵਿਕਰਮ, ਇਹਦੀ ਪੁੱਛਗਿੱਛ 'ਚ ਉਹਨੂੰ ਨਾਮਜ਼ਦ ਕੀਤਾ ਤੇ ਪੁਲਿਸ ਪਾਰਟੀ ਵੱਲੋਂ ਅਹ, ਉਹਨੂੰ ਅਰੈਸਟ ਕੀਤਾ ਗਿਆ ਧੂਰੀ ਤੋਂ।
ਦੋ ਮੋਟਰਸਾਈਕਲ।
ਤੇ ਉੱਥੋਂ ਹੀ ਜਿਹੜਾ ਹੈਗਾ ਆ ਅਸੀਂ ਜਿਹੜਾ ਹੈਗਾ ਸੱਤ ਮੋਟਰਸਾਈਕਲ ਹੋਰ ਰਿਕਵਰ ਕੀਤੇ। ਟੋਟਲ ਜਿਹੜਾ ਇਸ ਮੁਕੱਦਮੇ ਵਿੱਚ ਅਸੀਂ ਅੱਠ ਮੋਟਰਸਾਈਕਲ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਨੇ।
ਸਰ, ਕਿੰਨੇ ਬੰਦਿਆਂ ਦਾ ਗੈਂਗ ਹੈ?
ਇਹ ਜੀ ਗੈਂਗ ਅਜੇ ਤਾਂ ਫਿਲਹਾਲ ਤਫਤੀਸ਼ ਚੱਲ ਰਹੀ ਹੈ। ਜਿਹੜਾ ਇਹ ਵਿਕਰਮ ਹੈਗਾ ਇਹਦਾ ਪੁਲਿਸ ਰਿਮਾਂਡ ਹੋਰ ਆ, ਉਹ ਵੈਰੀਫਾਈ ਕਰ ਰਹੇ ਆ ਅਜੇ ਕੀ ਗੱਲਬਾਤ ਅਜੇ ਪ੍ਰੋਪਰ ਹੈਗੀ ਆ। ਪਰ ਅਜੇ ਅਜੇ ਤੱਕ ਸਾਨੂੰ ਇਹੀ ਪਤਾ ਲੱਗਿਆ ਕਿ ਇਹ ਦੋ ਅਹ, ਦੋਨੋਂ ਜਣੇ ਜਿਹੜਾ ਹੈਗਾ ਇਕੱਠੇ ਜਿਹੜਾ ਬਾਏ ਟ੍ਰੇਨ ਹੀ ਆਉਂਦੇ ਸੀਗੇ ਤੇ ਉੱਥੇ ਹੀ ਜਿਹੜਾ ਹੈਗਾ ਅਮ, ਇੱਥੇ ਕੋਈ ਨਾ ਕੋਈ ਮੋਟਰਸਾਈਕਲ ਚੋਰੀ ਕਰਕੇ, ਸਨੈਚਿੰਗ ਕਰਕੇ ਦੁਬਾਰਾ ਅਹ, ਜਿਹੜਾ ਹੈਗਾ ਜੇ ਬਾਈਕ ਚੋਰੀ ਕੀਤੀ ਬਾਈਕ ਤੇ ਚਲੇ ਜਾਂਦੇ ਸੀਗੇ, ਜੇ ਸਨੈਚਿੰਗ ਕੀਤੀ ਹੈ ਤਾਂ ਆਪਣਾ ਵਾਇਆ ਟ੍ਰੇਨ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਦੁਬਾਰਾ ਧੂਰੀ ਚਲੇ ਜਾਂਦੇ ਸੀ।
ਸਰ, ਜਿਹੜਾ ਬਾਈਕ ਬਾਈਕ ਚੋਰੀ ਕਰਕੇ ਜਾਂਦੇ ਸੀਗੇ ਕਿ ਵੇਚਦੇ ਸੀਗੇ ਜਾਂ ਆਪਣੇ ਕੋਲ ਹੀ ਰੱਖਦੇ ਸੀਗੇ?
ਇਹ ਅਹ, ਜਿਹੜੀ ਫਿਲਹਾਲ ਇਹਨਾਂ ਨੇ ਬਾਈਕ ਜਿਹੜੀ ਲੇਟੈਸਟ ਚੋਰੀ ਕੀਤੇ ਸੀਗੇ, ਇਹਨਾਂ ਨੇ ਸਟਾਕ ਆਪਣੇ ਕੋਲ ਉੱਥੇ ਹੀ ਇਕੱਠਾ ਕਰਕੇ ਰੱਖਿਆ ਹੋਇਆ ਸੀਗਾ ਤੇ ਉਹ ਉੱਥੋਂ ਆਪਾਂ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਨੇ ਰਿਕਵਰ ਕਰ ਲਿਆ।
ਸਰ, ਕੋਈ ਨਸ਼ੇ ਦੇ ਆਦੀ ਵੀ ਨੇ ਜਾਂ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਕਿੰਨੀ ਉਮਰ ਦੇ ਮੁੰਡੇ ਨੇ?
ਇਹ ਬ- ਇੱਕ ਦੀ ਅ, ਅਠਾਈ ਸਾਲ ਉਮਰ ਹੈਗੀ ਹੈ ਤੇ ਇੱਕ ਦੀ ਪੱਚੀ ਕੁ ਸਾਲ ਉਮਰ ਹੈਗੀ ਹੈ।
ਸਰ, ਕਿਹੜੀਆਂ ਕਿਹੜੀਆਂ ਜਗ੍ਹਾ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਇਹ ਲੁਧਿਆਣੇ ਵਿੱਚ ਹੀ ਜਿਹੜਾ ਸਾਡੇ ਕੋਲ ਜਿੰਨੇ ਰਿਕਵਰੀ ਹੋਈ ਹੈ, ਇਹ ਲੁਧਿਆਣੇ ਵਿੱਚ ਹੀ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਚੋਰੀ ਕੀਤੇ ਇਹਨਾਂ ਨੇ bike.
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਰਿਮਾਂਡ ਜਿਹੜਾ ਇੱਕ ਹੈਗਾ ਉਹਦਾ ਤਾਂ ਜੁਡੀਸ਼ੀਅਲ ਹੋ ਗਿਆ ਤੇ ਜਿਹੜਾ ਵਿਕਰਮ ਦੂਜਾ ਲੜਕਾ ਉਹਦੀ ਪੁੱਛਗਿੱਛ 'ਚ ਫੜਿਆ ਸੀਗਾ, ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਠੀਕ ਹੈ ਸਰ।
ਤੇ ਇੱਕ ਹੋਰ ਕੱਲ੍ਹ ਖੋਹ ਹੋਈ ਸੀਗੀ ਸਾਡੇ ਏਰੀਏ ਵਿੱਚ ਤੇ ਅ, ਇੱਕ ਲੜਕੇ ਨੂੰ ਇੱਥੇ ਪੈਟਰੋਲ ਪੰਪ ਪੈਂਦਾ, ਉੱਥੇ ਲਾਗੇ ਜਿਹੜਾ ਹੈਗਾ ਦੋ ਲੜਕਿਆਂ ਨੇ ਰੋਕ ਕੇ ਉਹਦੇ ਕੋਲੋਂ ਉਹਦੇ ਬਾਈਕ ਖੋਹ ਲਈ ਸੀਗੀ, ਦੋ ਫੋਨ ਸੀਗੇ ਤੇ ਕੁਛ ਨਕਦੀ ਸੀਗੀ। ਤਾਂ ਉਸ ਤੋਂ ਬਾਅਦ ਪੁਲਿਸ ਤਫਤੀਸ਼ ਕਰਦੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋ ਲੜਕੇ ਜਿਹੜੇ ਉਹਦੇ ਵਿੱਚ ਹੈਗੇ ਆ ਦੀਪ ਤੇ ਕਰਨ, ਉਹ ਅਰੈਸਟ ਕੀਤੇ। ਦੀਪ ਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਹੈਗਾ ਦਰਜ ਰਜਿਸਟਰ ਮਾਡਲ ਟਾਊਨ ਹੀ ਆ ਤੇ ਇਹ ਦੋਨੋਂ ਨਾਬਾਲਗ ਸੀਗੇ। ਮੌਕੇ ਤੋਂ ਇਹਨਾਂ ਤੋਂ ਜਿਹੜਾ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਦੋਨੋਂ ਫੋਨ ਵੀ ਰਿਕਵਰ ਕੀਤੇ ਗਏ ਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ?
ਧੱਕਾ ਕਲੋਨੀ ਦੇ ਰਹਿਣ ਵਾਲੇ।
ਠੀਕ ਹੈ ਸਰ, ਪਹਿਲਾਂ ਵੀ ਕੋਈ ਵਾਰਦਾਤਾਂ ਨੂੰ ਉਹਨਾਂ ਨੇ ਅੰਜਾਮ ਦਿੱਤਾ?
ਹਾਂਜੀ ਹਾਂਜੀ ਦੱਸਿਆ, ਮੁਕੱਦਮਾ ਦਰਜ ਹੈਗਾ।
ਠੀਕ ਹੈ।
ਠੀਕ ਹੈ।